ਬਹੁਤ ਧੰਨਵਾਦ ਜੀ ਕਲਨੌਰ ਦੇ ਸੰਬੰਧ ਵਿੱਚ ਮੇਰਾ ਫਿਰ ਹੈ ਬਹੁਤ ਪ੍ਰੇਮ ਮੈਨੂੰ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਸੀਨੀਅਰ ਵਾਈਸਪ੍ਰੈਜ਼ਿਡੈਂਟ ਪਾਰਟੀ ਦਾ ਬਣਾਇਆ ਉਹਦੇ ਵਾਸਤੇ ਕਲਨੌਰ ਦੇ ਲੋਕਾਂ ਨੇ ਖੁਸ਼ਾ ਆ ਲੋਕਾਂ ਨੇ ਖੁਸ਼ੀ ਮਨਾਈ ਆ ਮੈਨੂੰ ਇਹਨਾਂ ਨੇ ਇੱਕ ਹੌਂਕਤਾ ਸੀ ਅਨੁਭਵ ਕਿ ਹਾਲ ਹੀ ਮੈਂ ਹਰ ਮਾਰੇ ਏਰੀਆ ਦੇ ਵਿੱਚ ਜਾ ਕੇ ਸੀ ਲੋਕਾਂ ਦੇ ਦੁੱਖ-ਵਿਦੋਸ਼ ਦੇ ਵਿੱਚ ਭਾਈਵਾਲ ਹੋ ਰਿਹਾ ਪਹਿਲਾਂ ਕੋਟਲੀ ਸੀ ਹੁਣ ਖੇਤਰਕੇ ਜਾਣਾ ਇਨਾ ਦਾ ਹੁਕਮ ਸੀਗਾ ਇਹਨਾਂ ਕੋ ਪਹੁੰਚਿਆ ਉਸੇ ਪੱਤਰਕਾਰ ਵੀਰ ਵੀ ਤੇ ਤੇ ਸਾਰੇ ਸੱਜਣ ਅਸੀਂ ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ ਜਦੋਂ ਆਪਣੇ ਪਰਿਵਾਰਾਂ 'ਚ ਖੁਸ਼ੀ ਹੁੰਦੀ ਆ ਅਸੀਂ ਸਾਰੇ ਨਾਲ ਚ ਮਨਾਉਂਦੇ ਆ ਔਖੇ ਵੇਲੇ ਅਸੀਂ ਔਖਾ ਟਾਈਮ ਜਿਹੜਾ ਰਲ ਕੇ ਕੱਟਦੇ ਆ ਤੇ ਕਲਨੌਰ ਦੇ ਲੋਕਾਂ ਨੇ ਹਮੇਸ਼ਾ ਹੀ ਮੇਰਾ ਬਹੁਤ ਸਤਕਾਰ ਮਨ ਕੀਤਾ ਔਰ ਮੇਰੇ ਮਨ 'ਚ ਹਮੇਸ਼ਾ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਕਿ ਕਵਾਟਰ ਦੇ ਲੋਕਾਂ ਦਾ ਕਲਨੌਰ ਦੇ ਲੋਕਾਂ ਦਾ ਜਦੋਂ ਵੀ ਮੈਨੂੰ ਪਰਮਾਤਮਾ ਨੇ ਕੋਈ ਸੇਵਾ ਦਾ ਮੌਕਾ ਦਿੱਤਾ ਮੈਂ ਹਮੇਸ਼ਾ ਇਸ ਇਲਾਕੇ ਦੀ ਵਾਤਰ ਕਿ ਸੇਵਾ ਕੀਤੀ ਹੈ। ਗਾਵੇਂ ਕਰਾਂਗਾ ਮੈਂ ਜ਼ਿੰਦਗੀ ਚ ਨਾ ਕਦੀ ਕਿਸੇ ਦੇ ਜੇਬ ਖੋਲੀ ਆ ਨਾ ਕਦੀ ਮੇਰੇ ਤੋਂ ਲੋਕਾਂ ਨੇ ਕਦੀ ਮੰਗ ਕੀਤੀ ਆ ਮੈਂ ਇਮਾਨਦਾਰੀ ਯਕੀਨ ਰੱਖਦਾ ਇਮਾਨਦਾਰੀ ਸਦਾ ਰਹਿਣ ਵਾਲੀ ਚੀਜ਼ ਹੁੰਦੀ ਆ ਪੈਸਾ ਉਣ ਜਾਣ ਵਾਲੀ ਚੀਜ਼ ਆ ਤੇ ਮੈਂ ਲੋਕਾਂ ਨੂੰ ਜਿੰਨੇ ਮਰੋ ਉਹਨਾਂ ਕੇ ਜਿੰਨਾ ਤੁਸੀਂ ਮੈਨੂੰ ਮਾਨ ਤਨ ਦਿੰਦੇ ਹੋ ਮੈਂ ਤੁਹਾਡੇ ਸਤਿਕਾਰਯੋਗ ਸਰਕਾਰ ਮਨ ਨੂੰ ਸੱਜਣੇ ਵੱਜਣ ਦਿਆਂਗਾ। ਵਿਧਾਨ ਸਭਾ ਦੇ ਦਾ ਇਹ ਸਵਾਲ ਕਿ ਜਿਹੜੀ ਆ ਪੌਂਗ ਵਾਲੇ ਸਮੇਂ ਤੇ ਜੀ ਸੇਵਾ ਕਰਨ। ਪਾਰਟੀ ਦਾ ਮੁੱਖ ਜਨਦਾ ਅੱਜ ਦੇ ਕੁਝ ਪੋਲਿਟੀਸ਼ੀਅਨ ਦਾ ਲੋਕਾਂ ਦੀ ਸਤਿਕਾਰਮਾਨ ਕੱਟ ਗਿਆ। ਪੋਲਿਟੀਸ਼ੀਅਨ ਪਰਿਵਾਰ ਪਾਲਣ ਦਾ ਕਿਆ ਪੈਸਾ ਇਕੱਠਾ ਕਰ ਲੈਂਦੇ ਆ। ਇਹ ਬਿਮਾਰੀ ਜਿਹੜੀ ਆ ਕਰਪਸ਼ਨ ਦਾ ਜਿਹੜਾ ਰੋਗ ਆ ਸਭ ਤੋਂ ਵੱਡਾ। ਨਸ਼ਿਆਂ ਦਾ ਰੋਗ ਸਭ ਤੋਂ ਵੱਡਾ ਹੈ। ਇਹ ਪੰਜਾਬ ਦੇ ਹਾਲਾਤ ਇਹੋ ਜਿਹੇ ਨੇ ਕਿ ਕੋਈ ਲਾਇਨ ਆਰਡਰ ਨਾਲ ਦੀ ਪੁੱਛੀ ਜੀ ਨਹੀਂ। ਸਾਡੀ ਪ੍ਰਾਇੋਰਟੀ ਹੈ ਸਭ ਤੋਂ ਪਹਿਲਾਂ ਲਾਂਡਾਡਰ ਹੋਣ ਵਾਲੇ ਸਮੇਂ ਤੇ ਗੁਰੂ ਪ੍ਰਮਾਤਮਾ ਨੇ ਪੰਜਾਬ ਦੇ ਲੋਕਾਂ ਨੇ ਕੋ ਜਨਮਾਰੀ ਦਿੱਤੀ ਲਾਂਡਾਡ ਮਿੰਦਨ ਕਰਾਂਗੇ ਔਰ ਐਜੂਕੇਸ਼ਨ ਨੂੰ ਤੇ ਹੈਲਥ ਸਿਸਟਮ ਨੂੰ ਪ੍ਰਮੋਟ ਕਰਾਂਗੇ ਹਰ ਧਰਮ ਦਾ ਸਤਿਕਾਰ ਕਰਾਂਗੇ ਸਭ ਨੂੰ ਨਾਲ ਲੈ ਕੇ ਚੱਲਾਂਗੇ ਗਵਰਨਮੈਂਟ ਕਰਾਂਗੇ ਗਵਰਨਮੈਂਟ ਭਾਸ਼ਣਾ ਤੱਕ ਨਹੀਂ ਸੀਮਤ ਹੋਊਗੀ ਜੇ ਤੁਸੀਂ ਮੈਨੂੰ ਪਹਿਲਾਂ ਵੀ ਵੇਖਿਆ ਹੋਊਗਾ ਕਿ ਜਦੋਂ ਮੈਂ ਆਜ਼ਾਦ ਜਿੱਤਿਆ ਸੀ ਮੈਂ ਆਜ਼ਾਦ ਬੰਦੇ ਦੀ ਹਸੈਅਤ ਤੋਂ ਕਿਤੇ ਵੱਧ ਕੇ ਜਾਨਦਾਰੀ ਨੇ ਆਪਣੇ ਇਲਾਕੇ ਦੀ ਡਵੈਲਪਮੈਂਟ ਕੀਤੀ ਸੀ ਔਰ ਆਉਣ ਵਾਲੇ ਸਮੇਂ 'ਚ ਵੀ ਡਵੈਲਪਮੈਂਟ ਕਰਾਂਗੇ ਹਰ ਇੱਕ ਨੂੰ ਨਾਲ ਲੈ ਕੇ ਚੱਲਾਂਗੇ ਤੇ ਸਾਡਾ ਭਾਈਚਾਰਾ ਇਹਨੂੰ ਹਰ ਕੀਮਤ 'ਤੇ ਅਸੀਂ ਰੱਖਣਾ ਦੁੱਖ-ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਦੇ ਪਹਿਲਾਂ ਵੀ ਭਾਈਵਾਲ ਬਣਦੇ ਰਹੇ ਹੌਣ ਵਾਲੇ ਸਮੇਂ 'ਚ ਵੀ